ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime. ਬੁਲਟ ਤੇ ਸਵਾਰ ਦਾਦੇ ਪੋਤੇ ਨੂੰ ਤੇਜ਼ ਰਫ਼ਤਾਰ ਕਾਰ ਨੇ ਮਾਰੀ ਟੱਕਰ, ਬੱਚੇ ਨੂੰ ਲੱਗੀਆਂ ਮਾਮੂਲੀ ਸੱਟਾਂ ਤੇ ਦਾਦਾ ਗੰਭੀਰ ਜ਼ਖਮੀ। ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿਕੋਸਰਾ ਮੋੜ ਉੱਪਰ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਬੁਲਟ ਉੱਤੇ ਸਵਾਰ ਦਾਦੇ ਪੋਤੇ ਨੂੰ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰਨ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਦਾਦੇ ਪੋਤੇ ਦੇ ਰਿਸ਼ਤੇਦਾਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਲਖਵੀਰ ਸਿੰਘ ਪੁੱਤਰ ਪਰਮਜੀਤ ਸਿੰਘ, ਜੋ ਕਿ ਆਪਣੇ ਕਰੀਬ ਚਾਰ ਸਾਲਾ ਪੋਤੇ ਜਗਨੂਰ ਸਿੰਘ ਨੂੰ ਡਿਵਾਈਨ ਪਬਲਿਕ ਸਕੂਲ ਮਾਲੇਵਾਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਬੁਲਟ ਤੇ ਲੈ ਕੇ ਆ ਰਿਹਾ ਸੀ। ਜਦੋਂ ਉਹ ਪਿੰਡ ਨਿਕੋਸਰਾ ਮੋੜ ਤੋਂ ਮੁੜਨ ਲੱਗੇ ਤਾਂ ਪਿੱਛੇ ਫਤਿਹਗੜ੍ਹ ਚੂੜੀਆਂ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਮੋਟਰਸਾਈਕਲ ਸਵਾਰਾਂ ਨੂੰ ਘਸੀਟਦੇ ਹੋਏ ਕਰੀਬ ਪੰਜਾਹ ਮੀਟਰ ਦੂਰੀ ਤੱਕ ਲੈ ਗਈ। ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਣ ਤੇ ਤੁਰੰਤ ਜ਼ਖਮੀ ਦਾਦੇ ਪੋਤੇ ਨੂੰ ਫਤਿਹਗੜ੍ਹ ਚੂੜੀਆਂ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਕਿ ਦਾਦੇ ਨੂੰ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਬੱਚੇ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਉਧਰ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ police ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਹਾਦਸੇ ਦਾ ਕਾਰਨ ਪਤਾ ਨਹੀਂ ਚੱਲਿਆ, ਪਰ ਸਾਨੂੰ ਥਾਣੇ ਤੋਂ ਫੋਨ ਆਇਆ ਸੀ ਕਿ ਨਿਕੋਸਰਾ ਮੋੜ ਤੇ ਇੱਕ ਕਾਰ ਅਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੈ ਤੇ ਮੌਕੇ ਉੱਤੇ ਪਹੁੰਚਣ ਤੋਂ ਬਾਅਦ ਪਤਾ ਚੱਲਿਆ ਕਿ ਦਾਦੇ ਪੋਤੇ ਨੂੰ ਕਾਰ ਨੇ ਟੱਕਰ ਮਾਰ ਕੇ ਜ਼ਖਮੀ ਕੀਤਾ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਸਾਡੇ ਵੱਲੋਂ ਵਹੀਕਲ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਉਪਰੰਤ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹਰਵਿੰਦਰ ਸਿੰਘ ਦਾ ਨਾਮ ਜੀ।
ਆਪਣੀ ਸ਼ਾਪ ਜਿਹੜੀ ਕਠਿਆਲਾ ਮੋੜ ਤੇ?
ਹਾਂਜੀ ਹਾਂਜੀ।
ਜਿਹੜੇ ਇੱਥੇ ਇੱਕ ਹਾਦਸਾ ਵਾਪਰਿਆ, ਕੀ ਹੈ ਜੀ ਇਹ ਪੂਰਾ?
ਇਹ ਸਾਰਾ ਇੱਧਰੋਂ ਆਉਣ ਡਏ ਸੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹ ਲੱਗੇ ਆਣ ਜਦੋਂ ਮੋੜਦੇ ਪਏ ਸੀ ਆਪਣਾ ਮੋਟਰਸਾਈਕਲ ਤੇ, ਇੱਧਰੋਂ ਕਿਤੇ ਗੱਡੀ ਤੇਜ਼ ਰਫ਼ਤਾਰ ਤੇ ਆਉਣ ਡਈ, ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ, ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਤੇ ਉਹਦਾ ਕਰਕੇ ਇਹ ਹਾਦਸਾ ਵਾਪਰ ਗਿਆ।
ਹਾਂ। ਉਹ ਜਿਹੜਾ ਬੁਲਟ ਤੇ ਸਵਾਰ ਸੀ, ਕਿੰਨੇ ਕੁ ਸਾਲ ਦਾ ਬੇਟਾ ਸੀ ਇਹਦਾ?
ਉਹ ਛੇ ਸੱਤ ਸਾਲ ਦਾ ਸੀ ਬੇਟਾ।
ਤੇ ਕੀ ਮੌਕੇ ਤੇ ਕੀ ਵੈਸੇ ਇਸ ਵੇਲੇ ਸੱਟਾਂ ਸੁੱਟਾਂ ਕਿੰਨੀਆਂ?
ਸੱਟਾਂ ਉਦੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਬੇ- ਸਹਿਮ ਗਏ। ਹੁਣ ਇੰਨਾ ਨਹੀਂ ਪਤਾ, ਮੁੜ ਕੇ ਸ਼ਹਿਰ ਲੈ ਗਏ, ਪਤਾ ਨਹੀਂ ਉਹਨਾਂ ਤੇ ਕੀ ਭਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸੱਟ ਕਿੰਨੀ ਕੁ ਲੱਗੀ ਜਾਂ ਨਹੀਂ।
ਤੇ ਫਿਲਹਾਲ ਜਿਹੜੇ ਆਪਾਂ ਜੋ ਗੱਡੀ ਵਾਲੇ, ਉਹਨਾਂ ਨੂੰ ਸੱਟਾਂ ਸੁੱਟਾਂ ਲੱਗੀਆਂ ਹੋਣਗੀਆਂ?
ਉਹਨਾਂ ਨੂੰ ਵੀ ਸੱਟਾਂ ਮੇਰੇ ਖਿਆਲ 'ਚ ਲੱਗੀਆਂ modi, ਕਿਉਂ ਮੈਂ ਇਸ ਵਾਰ ਇੱਥੇ ਨਹੀਂ, ਮੇਰੇ ਪਿਤਾ ਜੀ ਸੀ ਇੱਥੇ, ਮੈਂ ਮੌਕੇ ਤੇ ਮੌਜੂਦ ਨਹੀਂ ਸੀ ਅੱਜ।
ਹਾਂਜੀ। ਵੈਸੇ ਲੱਗਦੀ ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਪ੍ਰਮਾਤਮਾ ਦੇ ਵੀਰੇ, ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਹਨਾ ਇਹ ਤੇ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਗਲਤੀ, ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਨਾ।
ਹਾਂਜੀ। ਮੌਕੇ ਤੇ ਮੇਰੇ ਖਿਆਲ police ਪੁੱਜੀ ਇੱਥੇ?
ਤੇ ਥੋੜੇ ਚਿਰ ਬਾਅਦ ਆ ਗਈ police. ਹਾਂਜੀ।
ਮੌਕਾ ਵੇਖ ਗਏ ਮੇਰੇ ਖਿਆਲ।
ਆ ਮੌਕਾ ਵੇਖ ਕੇ।
ਹਾਂਜੀ ਸਰ, ਪਿੰਡ ਨਿਕੋਸਰਾ ਪਹੁੰਚਿਆ, ਜਿਹੜਾ ਹਾਦਸਾ ਵਾ- ਵਾਪਰਿਆ ਬੁਲਟ ਔਰ ਕਾਰ ਦੇ ਵਿਚਕਾਰ, ਕੀ ਇਹ ਪੂਰਾ ਜੀ ਇਹ?
ਅਜੇ ਵੇਖੋ ਜੀ, ਪਤਾ ਤਾਂ ਨਹੀਂ ਲੱਗਾ ਕੀ ਕਾਰਨ ਹੋਇਆ ਜ਼ਿਆਦਾ। ਫੋਨ ਆਇਆ ਸੀ ਥਾਣੇ ਕਿ ਇੱਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ।
ਜੀ ਜੀ।
ਇੱਥੇ ਪਹੁੰਚੇ ਆ, ਨਿਕੋਸਰਾ ਦਾ ਸੀਗਾ ਇੱਕ ਫੌਜ ਚੋਂ ਆਇਆ ਬੰਦਾ ਤੇ ਥੋੜੀ ਬਹੁਤੀ ਸੱਟ ਲੱਗੀ ਆ, ਉਹ ਬਾਕੀ ਉਹਨੂੰ ਦਾਖਲ ਕਰਾਤਾ ਵਾ।
ਜੀ ਜੀ।
ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਕਿੱਥੋਂ ਦਾ।
ਤੇ ਸਰ, ਜਿਹੜਾ ਮੋਟਰਸਾਈਕਲ ਸਵਾਰ ਉਹ ਕਿੰਨੇ ਜਾਣੇ ਸਵਾਰ ਸੀ?
ਮੋਟਰਸਾਈਕਲ ਪਿਓ ਪੁੱਤ ਸੀਗੇ।
ਜੀ ਜੀ।
ਬੇਟਾ ਜਿਹੜਾ ਛੋਟਾ ਪੰਜ ਕੁ ਸਾਲ ਦਾ, ਉਹਨੂੰ ਸਕੂਲੋਂ ਲੈ ਕੇ ਆਏ ਆ।
ਹਾਂਜੀ। ਅੱਛਾ, ਤੇ ਸਰ ਜਿਹੜੇ ਗੱਡੀ ਸਵਾਰ ਇਹ ਪਤਾ ਲੱਗਾ ਕਿੱਥੋਂ ਦੇ ਨੇ?
ਨਹੀਂ, ਇਹ ਨਹੀਂ ਪਤਾ ਲੱਗਾ।
ਉਹ ਗੱਡੀ ਸਵਾਰਾਂ ਨੂੰ ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਕਹਿੰਦੇ ਆ ਲੱਗੀਆਂ ਥੋੜੀਆਂ ਬਹੁਤੀਆਂ, ਸਾਡੇ ਹੁਣ ਤੋਂ ਚਲੇ ਗਏ ਸੀ ਪਹਿਲਾਂ ਇੱਥੋਂ।
ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਦੇਖਦੇ ਆ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ, ਇਨਕੁਆਇਰੀ ਕਰਦੇ ਆ।